ਧੰਨ ਧੰਨ ਗੁਰੂ ਤੇਗ ਬਹਾਦਰ, ਢਾਪੀ ਸ੍ਰਿਸ਼ਟ ਜਿਨ ਚਾਦਰ। ਧੰਨ ਧੰਨ ਗੁਰੂ ਤੇਗ ਬਹਾਦਰ, ਢਾਪੀ ਸ੍ਰਿਸ਼ਟ ਜਿਨ ਚਾਦਰ। ਮਾਤਾ ਨਾਨਕੀ ਜੀ ਕੀ ਗੋਦ, ਅੰਮ੍ਰਿਤ ਸਰ ਮਹਿ ਪ੍ਰਗਟਾਏ ਹੈ। ਮਾਤਾ ਨਾਨਕੀ ਜੀ ਕੀ ਗੋਦ, ਅੰਮ੍ਰਿਤ ਸਰ ਮਹਿ ਪ੍ਰਗਟਾਏ ਹੈ। ਗੁਰੂ ਹਰਗੋਬਿੰਦ ਸਾਹਿਬ ਜੀਓ, ਆਏ ਦਰਸ਼ਨ ਜਬ ਪਾਇਓ। ਗੁਰੂ ਹਰਗੋਬਿੰਦ ਸਾਹਿਬ, ਆਏ ਦਰਸ਼ਨ ਜਬ ਪਾਇਓ। ਸਤਿਗੁਰੂ ਸੀਸ ਹੈ ਨਿਵਾਇਓ, ਸਤਿਗੁਰੂ ਸੀਸ ਹੈ ਨਿਵਾਇਓ। ਮੁਖ ਸੋ ਬਚਨ ਅਲਾਏ ਹੈ, ਮੁਖ ਸੋ ਬਚਨ ਲਾ ਅਲਾਏ ਹੈ। ਬਾਲਕ ਆਇਓ ਹੈ ਯਹ ਖਾਸ, ਜਾਂ ਕੋ ਹਿਰਦੈ ਪਰਗਾਸ। ਬਾਲਕ ਆਇਓ ਹੈ ਯਹ ਖਾਸ, ਜਾਂ ਕੋ ਹਿਰਦੈ ਪਰਗਾਸ। ਨਿਆਸਿਆਂ ਕੀ ਬਨੇਗੋ ਆਸ, ਮੂਰਤ ਤਿਆਗ ਕੀ ਸਦਾ ਵੈਗੋ। ਨਿਆਸਿਆਂ ਨਿਆਸਿਆਂ ਕੀ ਬਨੇਗੋ ਆਸ, ਮੂਰਤ ਤਿਆਗ ਕੀ ਸਦਾ ਵੈਗੋ। ਹੋਵੈਗੋ ਕੋ ਬੋ ਧਨੀ, ਜਪੇ ਹਰ ਅਨਹਦ ਧੁਨੀ। ਹੋਵੇਗੋ ਤੇਗ ਕੋ ਧਨੀ, ਜਪੇ ਹਰ ਅਨਹਦ ਧੁਨੀ। ਅੰਤਰ ਮਨ ਪ੍ਰੀਤ ਸਾਚੀ ਬਣੀ, ਪ੍ਰਭ ਜੀ ਸਿਉ ਲਿਵ ਲਾਵੈਗੋ। ਅੰਤਰ ਮਨ ਪ੍ਰੀਤ ਸਾਚੀ ਬਣੀ, ਪ੍ਰਭ ਜੀ ਸਿਉ ਲਿਵ ਲਾਵੈਗੋ। ਔਰੰਗਾ ਜ਼ੁਲਮ ਬਹੁਤ ਜਬ ਕਰੈ, ਤਿਲਕ ਜੰਜ ਤਿਲਕ ਜੰਜੂ ਲਾਹੇ ਤਰੈ। ਔਰੰਗਾ ਜ਼ੁਲਮ ਜਬ ਬਹੁਤ ਕਰੇ, ਤਿਲਕ ਜੰਜੂ ਲਾਹੇ ਤਰੈ। ਦੁੱਖ ਦੁਖੀਅਨ ਕੈ ਪਰਹਰੈ, ਹਿੰਦੂ ਧਰਮ ਕੋ ਬਚਾਵੈਗੋ। ਦੁੱਖ ਦੁਖੀਅਨ ਕੈ ਪਰਹਰੈ, ਹਿੰਦੂ ਧਰਮ ਕੋ ਬਚਾਵੈਗੋ। ਚਾਂਦਨੀ ਚੌਕ ਦਿੱਲੀ ਮਾਹੇ, ਮਕਤਲ ਆਪ ਚੱਲ ਜਾਏ। ਚਾਂਦਨੀ ਚੌਕ ਦਿੱਲੀ ਮਾਹੇ, ਮਕਤਲ ਆਪ ਚੱਲ ਜਾਏ। ਸੀਸ ਆਪਨ ਕਟਵਾਏ, ਸੀਸ ਆਪਨ ਕਟਵਾਏ। ਗੁਰ ਦਿਓ ਬਚਨ ਨਿਭਾਵੇਗੋ, ਗੁਰ ਦਿਓ ਬਚਨ ਨਿਭਾਵੇਗੋ। ਧੰਨ ਧੰਨ ਗੁਰੂ ਤੇਗ ਬਹਾਦਰ, ਢਾਪੀ ਸ੍ਰਿਸ਼ਟ ਜਿਨ ਚਾਦਰ। ਧੰਨ ਧੰਨ ਗੁਰੂ ਤੇਗ ਬਹਾਦਰ, ਢਾਪੀ ਸ੍ਰਿਸ਼ਟ ਜਿਨ ਚਾਦਰ। ਹਿੰਦੂ ਧਰਮ ਕੋ ਬਚਾਏ, ਸੀਸ ਆਪਨ ਕਟਵਾਵੇਗੋ। ਹਿੰਦੂ ਧਰਮ ਕੋ ਬਚਾਏ, ਸੀਸ ਆਪਨ ਕਟਵਾਏਗੋ। ਧੰਨ ਧੰਨ ਗੁਰੂ ਤੇਗ ਬਹਾਦਰ, ਧੰਨ ਧੰਨ ਗੁਰੂ ਤੇਗ ਬਹਾਦਰ, ਢਾਪੀ ਸ੍ਰਿਸ਼ਟ ਜਿਨ ਚਾਦਰ। ਮਾਤਾ ਨਾਨਕੀ ਜੀ ਕੀ ਗੋਦ, ਅੰਮ੍ਰਿਤਸਰ ਮਹਿ ਪ੍ਰਗਟਾਏ ਹੈ। ਮਾਤਾ ਨਾਨਕੀ ਜੀ ਕੀ ਗੋਦ, ਅੰਮ੍ਰਿਤਸਰ ਮਹਿ ਪ੍ਰਗਟਾਏ ਹੈ। ਅੰਮ੍ਰਿਤਸਰ ਮਹਿ ਪ੍ਰਗਟਾਏ ਹੈ।